ਤੁਸੀਂ ਵੇਖ ਰਹੇ ਹੋ ਬੀਬੀਸੀ ਪੰਜਾਬ ਟੀਵੀ।
ਔਰ ਮੈਂ ਹਰ ਜਗ੍ਹਾ ਕਿਹਾ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਬੈਂਸ ਦੇ ਉੱਤੇ ਕੋਈ ਪਹਿਲਾ ਝੂਠਾ ਇਲਜ਼ਾਮ ਨਹੀਂ। ਸਵਾਲ ਪੁੱਛੇ, ਨਾਲ ਔਰਤ ਵੱਲੋਂ ਲਾਏ ਹੋਏ ਇਲਜ਼ਾਮਾਂ ਦੇ ਸਵਾਲ ਵੀ ਪੁੱਛੇ। ਤੇ ਫਿਰਦੇ ਆ ਇਹਨਾਂ ਦੀ ਸਰਕਾਰ ਮੌਕੇ ਮੇਰਾ ਖਿਆਲ ਦਰਜਨ ਦੇ ਕਰੀਬ ਝੂਠੇ ਇਲਜ਼ਾਮਾਂ ਤੇ ਐਫ ਆਈ ਆਰਾਂ। ਸੋ ਜਿਹੜੀ
ਇੱਕ ਮਹਿਲਾ ਦੁਆਰਾ ਲਗਾਏ ਗਏ ਕਥਿਤ ਰੇਪ ਦੇ ਆਰੋਪਾਂ ਦੇ ਮਾਮਲੇ 'ਚ ਲੋਕ ਇਨਸਾਫ ਪਾਰਟੀ ਦੇ ਪ੍ਰਮੁੱਖ ਅਤੇ ਵਿਧਾਇਕ ਸਿਮਰਜੀਤ ਸਿੰਘ ਬੈਂਸ ਦੇਰ ਸ਼ਾਮ ਪੁਲਿਸ ਦੇ ਸਾਹਮਣੇ ਪੇਸ਼ ਹੋਏ ਤੇ ਆਪਣਾ ਬਿਆਨ ਦਰਜ ਕਰਵਾਇਆ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਬੈਂਸ ਨੇ ਦਾਅਵਾ ਕੀਤਾ ਕਿ ਇਹ ਸਭ ਉਸ ਦੇ ਖਿਲਾਫ ਰਣਨੀਤੀ ਖੇਡੀ ਜਾ ਰਹੀ ਹੈ, ਜੋ ਸਭ ਉਸ ਸਮੇਂ ਕਰਵਾਇਆ ਗਿਆ ਜਦੋਂ ਉਹਨਾਂ ਦੀ ਪਾਰਟੀ ਦੇ ਵੱਲੋਂ ਪੰਜਾਬ ਅਧਿਕਾਰ ਯਾਤਰਾ ਸ਼ੁਰੂ ਕੀਤੀ ਗਈ।
ਸੋ ਮੈਂ ਲੋਕ ਇਨਸਾਫ ਪਾਰਟੀ ਵੱਲੋਂ ਵਿੱਢੀ ਹੋਈ ਯਾਤਰਾ ਜਿਹੜੀ ਸੋਲਾਂ ਤੋਂ ਉੱਨੀ ਨਵੰਬਰ ਤੱਕ ਸੀ, ਉਹਦੇ 'ਚ ਬਿਜ਼ੀ ਸੀਗਾ, ਪਰ ਮੈਂ ਗਿਆਰਾਂ ਜ਼ਿਲ੍ਹਿਆਂ ਦੀ ਪ੍ਰੈਸ ਨੂੰ, ਹਰ ਜਗ੍ਹਾ ਪ੍ਰੈਸ ਨੇ ਜਿੱਥੇ ਸਾਡਾ ਖੇਤ, ਸਾਡਾ ਪਾਣੀ, ਸਾਡਾ ਹੱਕ ਪੰਜਾਬ ਅਧਿਕਾਰ ਯਾਤਰਾ ਦੇ ਮਿਤੋਂ ਸਵਾਲ ਪੁੱਛੇ, ਨਾਲ ਔਰਤ ਵੱਲੋਂ ਲਾਏ ਹੋਏ ਇਲਜ਼ਾਮਾਂ ਦੇ ਸਵਾਲ ਵੀ ਪੁੱਛੇ। ਔਰ ਮੈਂ ਹਰ ਜਗ੍ਹਾ ਕਿਹਾ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਬੈਂਸ ਦੇ ਉੱਤੇ ਕੋਈ ਪਹਿਲਾ ਝੂਠਾ ਇਲਜ਼ਾਮ ਨਹੀਂ। ਬੈਂਸ ਦੇ ਉੱਤੇ ਸਮੇਂ-ਸਮੇਂ ਦੇ ਉੱਤੇ ਝੂਠੇ ਬੇਬੁਨਿਆਦ ਇਲਜ਼ਾਮਾਂ ਦੇ ਤਹਿਤ ਤਕਰੀਬਨ ਡੇਢ ਦਰਜਨ ਐਫ ਆਈ ਆਰਾਂ ਜਿਹੜੇ ਅੱਜ ਪੁਤਲੇ ਫੂਕਦੇ ਫਿਰਦੇ ਆ, ਇਹਨਾਂ ਦੀ ਸਰਕਾਰ ਮੌਕੇ ਮੇਰਾ ਖਿਆਲ ਦਰਜਨ ਦੇ ਕਰੀਬ ਝੂਠੇ ਇਲਜ਼ਾਮਾਂ ਤੇ ਐਫ ਆਈ ਆਰਾਂ। ਸੋ ਜਿਹੜੀ ਦੋਸਤ ਸਚਾਈ ਆ ਨਾ, ਉਹ ਇੱਥੇ ਵੀ ਉਹੀ ਆ, ਉਹ ਸਾਲ ਬਾਅਦ ਵੀ ਉਹੀ ਆ ਤੇ ਉਹ ਦਸ ਸਾਲ ਬਾਅਦ ਵੀ ਉਹੀ ਆ। ਸਚਾਈ ਅੱਜ ਸਾਹਮਣੇ ਆ ਜਾਵੇ, ਸਚਾਈ ਚਾਰ ਦਿਨ ਨੂੰ ਸਾਹਮਣੇ ਆ ਜਾਵੇ, ਤੁਹਾਡੇ ਸਾਹਮਣੇ ਆਊਗੀ। ਬੈਂਸ ਦੇ ਚਰਿੱਤਰ ਨੂੰ ਪੂਰੀ ਦੁਨੀਆ 'ਚ ਵਸਦੇ ਪੰਜਾਬੀ ਜਾਣਦੇ ਆ ਬੈਂਸ ਦਾ ਚਰਿੱਤਰ ਕੀ ਆ। ਬੇਈਮਾਨ ਤਾਕਤਵਰ ਲੋਕਾਂ ਦੇ ਚਿਹਰੇ ਬੇਨਕਾਬ ਕਰਨ ਵਾਲੇ ਦਾ ਦਾਮਨ ਪਾਕ ਸਾਫ਼ ਨਾ ਹੋਵੇ, ਇਹ ਸਮਝ ਸਕਦੇ ਹੋ ਤੁਸੀਂ ਕਦੇ? ਸੋ ਮੈਂ ਜੋ ਬਿਲਕੁਲ ਸੱਚ ਸੀਗਾ ਹੂਬਹੂ ਸਾਰੀ ਗੱਲ ਸਤਿਕਾਰਯੋਗ ਜਿਹੜੇ ਆਈਪੀਐਸ ਮੈਡਮ ਹੈਗੇ ਆ, ਮੈਂ ਉਹਨਾਂ ਨੂੰ ਦੱਸ ਕੇ ਆਇਆ ਤੇ ਮੈਨੂੰ ਪੂਰਨ ਆਸ ਆ ਵੀ ਸਾਰਾ ਕੁਝ ਸੱਚਾਈ ਤੁਹਾਡੇ ਸਾਹਮਣੇ ਆਊਗੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ।
ਬੈਂਸ ਸਾਹਿਬ, ਲਗਾਤਾਰ ਧਰਨੇ ਲੱਗ ਰਹੇ ਨੇ, ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ।
ਫਿਰ ਇਸ ਗੱਲ ਤੋਂ ਤਾਂ ਹੁਣ ਤੁਸੀਂ ਖੁਦ ਹੀ ਨਤੀਜਾ ਕੱਢ ਸਕਦੇ ਹੋ ਵੀ ਜੇ ਅਕਾਲੀ ਬੈਂਸ ਦੇ ਵਿਰੁੱਧ ਧਰਨੇ ਲਾਉਂਦੇ ਆ ਤੇ ਬਿਹਾਈਂਡ ਦਾ ਕਰਟਨ ਕੌਣ ਹੈਗਾ? ਇਸ ਸਾਰੇ ਛੜਯੰਤਰ ਦੇ ਪਿੱਛੇ, ਇਹ ਸਾਰੇ ਸੀਰੀਅਲ ਦੇ ਪਿੱਛੇ ਕੌਣ ਲੋਕ ਹੈਗੇ, ਕਿਹਨਾਂ ਲੋਕਾਂ ਦਾ ਦਿਮਾਗ ਕੰਮ ਕਰ ਰਿਹਾ? ਉਹਨਾਂ ਤੋਂ ਕੁਝ ਨਹੀਂ ਹੋਇਆ। ਪਿਛਲੇ ਲੰਬੇ ਸਮੇਂ ਤੋਂ ਧੂਲ ਚੱਟਦੇ ਵੋਟਰ ਨੇ ਧੂਲ ਚਟਾਈ ਹੈ। ਉਹਨਾਂ ਨੇ ਇੱਕ ਤੋਂ ਇੱਕ ਇਲਜ਼ਾਮ ਬੈਂਸ ਦੇ ਗਲ ਮੜਨ ਦਾ ਯਤਨ ਕੀਤਾ, ਪਰ ਪ੍ਰਭੂ ਬੜਾ ਬੇਅੰਤ ਆ।
ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਉਹ ਬੜਾ ਬੇਅੰਤ ਆ। ਉਹਨੇ ਹਮੇਸ਼ਾ ਚਾਹੇ ਹਫਤਾ, ਦਸ ਦਿਨ, ਵੀਹ ਦਿਨ, ਮਹੀਨਾ, ਬੜਾ ਵਿਰੋਧੀਆਂ ਦਾ ਤਾਂਡਵ ਚੜਿਆ ਰਹਿੰਦਾ, ਝੂਠ ਦਾ ਪਹਿਰਾ ਚੜਿਆ ਰਹਿੰਦਾ, ਪਰ ਸੱਚਾਈ ਸਾਹਮਣੇ ਆਉਂਦੀ ਹੈ। ਇਸ ਕਰਕੇ ਜਿਹੜੇ ਬੀਜੇਪੀ ਤੇ ਅਕਾਲੀ ਦਲ ਦੇ ਲੋਕ ਦੋਸਤ ਧਰਨੇ ਲਾਉਂਦੇ ਫਿਰਦੇ ਆ, ਪੁਤਲੇ ਫੂਕਦੇ ਫਿਰਦੇ ਆ, ਉਹਨਾਂ ਨੂੰ ਥੋੜਾ ਸਮਾਂ ਰੁਕ ਜਾਓ, ਸਾਰੀ ਸੱਚਾਈ ਸਾਹਮਣੇ ਆ ਜਾਊਗੀ। ਸੱਚਾਈ ਕੀ ਹੈ।
ਤੇ ਬੈਂਸ ਸਾਹਿਬ, ਇੱਕ ਲੇਡੀ ਜਿਹੜੀ ਇਲਜ਼ਾਮ ਲਗਾ ਰਹੀ ਆ, ਉਹ ਕਹਿ ਰਹੀ ਕਿ ਚੈਟਿੰਗ ਵੀ ਹੈਗੀ ਹੈ, ਰਿਕਾਰਡਿੰਗ ਹੈਗੀ ਆ।
ਮੈਂ ਅੰਦਰ ਦੱਸ ਕੇ ਆਇਆ ਸਾਰਾ ਕੁਝ।
ਜੀ।
ਜਿਹੜੀ ਚੈਟਿੰਗ ਤਾਂ ਆਪਣੇ ਮਤਲਬ ਦੀ ਉਹ ਰੱਖ ਲਓ ਜੇ ਤੇ ਕੋਈ ਸ਼ੱਕ ਪੈਂਦਾ ਹੋਵੇ, ਤੇ ਜਿਹੜੀ ਕੰਪਲੀਟ ਆ ਉਹਦੇ ਵਿੱਚੋਂ ਬਾਕੀ ਦੀਆਂ ਨਾਰਮਲ ਗੱਲਾਂ ਪਰੇ ਕਰ ਦਿਓ। ਮੈਂ ਕਦੋਂ ਕਹਿੰਦਾ ਵੀ ਚੈਟਿੰਗ ਨਹੀਂ? ਮੈਂ ਕਦੋਂ ਕਹਿੰਦਾ ਕਿ ਮੈਂ ਉਹਦਾ ਮਕਾਨ ਵਾਲਾ ਮਸਲਾ ਅੱਜ ਤੋਂ ਸਾਲ ਪਹਿਲਾਂ ਨਹੀਂ ਕਰਾਇਆ? ਮੈਂ ਕਦੋਂ ਕਹਿੰਦਾ ਕਿ ਆਡੀਓ ਮੇਰੀ ਨਹੀਂ? ਪਰ ਕਿਸੇ ਚੈਟਿੰਗ, ਕਿਸੇ ਆਡੀਓ ਦੇ ਵਿੱਚ ਕੋਈ ਗਲਤ ਗੱਲ ਲਿਖੀ ਹੋਵੇ, ਕੋਈ ਗਲਤ ਇਸ਼ਾਰੇ ਦੀ ਗੱਲ ਲਿਖੀ ਹੋਵੇ, ਕੋਈ ਦੋ ਅਰਥੀ ਗੱਲ ਲਿਖੀ ਹੋਵੇ ਤੇ ਮੈਂ ਗੁਨਾਹਗਾਰ ਤੇ ਦੋਸ਼ੀ ਆ।
ਇੱਕ ਤੁਹਾਡੇ ਬ੍ਰਦਰ ਤੇ ਵੀ ਇਲਜ਼ਾਮ ਲੱਗ ਰਹੇ ਨੇ।
ਬੈਂਸ ਬੈਂਸ ਸਾਹਿਬ, ਇੱਕ ਆਰੋਪ ਇਹ ਲੱਗਦਾ ਵੀ ਕਾਂਗਰਸ ਤੁਹਾਡਾ ਸਾਥ ਦੇ ਰਹੀ ਹੈ, ਇਸ ਕਰਕੇ ਪਰਚਾ ਦਰਜ ਨਹੀਂ ਹੋ ਰਿਹਾ।
ਦੇਖੋ, ਕਾਂਗਰਸ ਦੇ ਬਹੁਤ ਸਾਰੇ ਲੀਡਰ ਤਾਂ ਅਕਾਲੀ ਦਲ ਦੇ ਨਾਲ ਰਲ ਕੇ ਸਾਰੀ ਸਾਜ਼ਿਸ਼ ਬਣਾ ਰਹੇ ਆ। ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕੱਲ ਨੂੰ ਕੋਈ ਇਸੇ ਤਰੀਕੇ ਦੀ ਔਰਤ ਉੱਠ ਕੇ ਕਿਸੇ ਮੇਰੇ ਤੋਂ ਵੱਡੇ ਰੁਤਬੇ ਵਾਲੇ ਤੇ, ਜਿਹਦੇ ਵਿੱਚ ਕੋਈ ਲੋਕਾਂ ਦਾ ਚੁਣਿਆ ਮੁੱਖ ਮੰਤਰੀ, ਮੰਤਰੀ, ਕੋਈ ਜੱਜ, ਕੋਈ ਵੱਡਾ ਅਧਿਕਾਰੀ ਹੋ ਸਕਦਾ, ਉਹਦੀ ਥਾਰੋਲੀ ਛਾਣਬੀਣ ਕਰਨਾ ਉਹ ਪੁਲਿਸ ਦੀ ਡਿਊਟੀ ਹੈਗੀ ਹੈ ਨਾ। ਮੈਂ ਫੇਰ ਕਹੂੰਗਾ, ਮੈਨੂੰ ਨਿਆਂ ਮਿਲੇਗਾ। ਅਦਾਲਤਾਂ ਨੇ ਮੈਨੂੰ ਹਰ ਸਾਲ ਮੇਰਾ ਖਿਆਲ ਦੋ ਤਿੰਨ ਮੁਕੱਦਮਿਆਂ 'ਚ ਮੈਂ ਬਰੀ ਹੁੰਨਾ ਤੇ ਉਹ ਸੱਚ ਕਰਕੇ ਦੋਸਤ ਬਰੀ ਹੁੰਨਾ। ਇਸ ਮਸਲੇ ਦੇ ਵਿੱਚ ਵੀ ਪੂਰਨ ਤੌਰ ਤੇ ਨਿਆਂ ਜ਼ਰੂਰ ਮਿਲੇਗਾ।
ਬੈਂਸ ਸਾਹਿਬ, ਇੱਕ ਤੁਹਾਡੇ
ਜੁਆਇੰਟ ਪੁਲਿਸ ਕਮਿਸ਼ਨਰ ਦਾ ਤਬਾਦਲਾ ਹੋਇਆ, ਤੁਹਾਡੀ ਜਾਂਚ ਤੋਂ ਪਹਿਲਾਂ ਹੀ ਉਹਨਾਂ ਦਾ ਤਬਾਦਲਾ ਹੋ ਗਿਆ, ਉਹਨੂੰ ਕਿਵੇਂ ਦੇਖਦੇ?
ਉਹ ਤਬਾਦਲਾ ਉਸ ਪਾਰਟੀ ਦਾ ਐਮਐਲਏ ਜਿਹਦੇ ਵਿੱਚ ਸਿਰਫ ਦੋ ਵਿਧਾਇਕ ਹੈਗੇ ਆ। ਅੱਜ ਉਹ ਜਿਹੜੀ ਗੱਲ ਹੈਗੀ ਆ ਵੀ ਉਸ ਪਹਿਲੇ ਅਧਿਕਾਰੀ ਦਾ ਤਬਾਦਲਾ ਕਰਕੇ ਉਹਨੂੰ ਐਸਐਸਪੀ ਲਾ ਦਿੱਤਾ ਕਿ ਉਹ ਬੈਂਸ ਨੇ ਲਾਤਾ। ਇਹ ਸਭ ਕੁਝ ਜਿਹੜਾ ਰਾਜਨੀਤੀ ਦੇ ਹਾਸ਼ੀਏ ਤੇ ਪਹੁੰਚੀ ਹੋਈ ਪਾਰਟੀ ਆ ਬਾਦਲ ਟੱਬਰ ਵੱਲੋਂ, ਜਿਹੜੇ ਇਹ ਲੜਾਈ ਨਹੀਂ, ਉਹ ਆਪਣੀ ਹੋਂਦ ਦੀ ਲੜਾਈ ਲੜ ਰਹੇ ਆ। ਸਿਰਫ ਤੇ ਸਿਰਫ ਆਪਣੀ ਹੋਂਦ ਦੀ ਲੜਾਈ ਲੜੀ ਜਾ ਰਹੀ ਆ, ਨਥਿੰਗ ਐਲਸ।
ਬੈਂਸ ਸਾਹਿਬ,
ਸਰ, ਬਾਦਲ ਬਾਦਲ ਦੇ ਆਪੋਜੀਸ਼ਨ ਦੇ ਵਿੱਚ ਹੈਗੀ ਜੀ, ਕਿੱਦਾਂ ਤੁਹਾਨੂੰ ਲੱਗਦਾ ਕਿ ਕਾਂਗਰਸ ਸਾਥ ਦੇ ਰਹੀ ਹੈ?
ਨਹੀਂ, ਬਹੁਤ ਤੁਹਾਨੂੰ ਲੋਕਲ ਪੱਧਰ ਦੇ ਉੱਤੇ ਜਿਹੜੇ ਬਾਦਲ ਦਲੀਏ ਤੇ ਕਾਂਗਰਸ ਵਾਲੇ ਲੋਕਾਂ ਨੇ, ਵੋਟਰ ਨੇ ਨਕਾਰੇ ਹੋਏ ਲੋਕ ਆ, ਅੱਜ ਉਹ ਇਕੱਠੇ ਹੋ ਕੇ ਨੈਕਸਸ ਬਣਾ ਰਹੇ ਆ।
ਭਾਈ ਕੈਮਰਾ ਫੇਸ।
ਅੱਜ ਉਹ ਇਕੱਠੇ ਹੋ ਕੇ ਇਹ ਸਾਰਾ ਛੜਯੰਤਰ ਰਚ ਰਿਹਾ ਵੀ ਬੈਂਸ ਨੂੰ ਖਤਮ ਰਾਜਨੀਤਿਕ ਤੌਰ ਤੇ ਕਿਵੇਂ ਕਰਨਾ, ਲੋਕ ਇਨਸਾਫ ਪਾਰਟੀ ਦੀ ਜਿਹੜੀ ਲੋਕਪ੍ਰਿਅਤਾ ਉਹਨੂੰ ਖਤਮ ਕਿੱਦਾਂ ਕਰਨਾ।
ਬੈਂਸ ਸਾਹਿਬ ਤੁਹਾਡੇ ਬ੍ਰਦਰ ਬੈਂਸ ਸਾਹਿਬ, ਤੁਹਾਡੇ ਬ੍ਰਦਰ ਦਾ ਵੀ ਨਾਮ ਆ ਰਿਹਾ, ਉਹਨਾਂ ਨੂੰ ਵੀ ਇਸ
ਉਹ ਸਾਰਾ ਕੁਝ ਅੰਦਰ ਦੱਸ ਕੇ ਆਏ ਆ। ਉਹਦਾ ਕਾਰਡ ਭੇਜਿਆ ਹੋਇਆ, ਜਿਹੜਾ ਉਹਦਾ ਮੁੰਡਾ ਕਪੈਸਿਟਰ ਰਿਪੇਅਰ ਕਰਦਾ, ਉਹ ਬਕਾਇਦਾ ਤੌਰ ਤੇ ਕੱਟਿਆ ਹੋਇਆ ਚਲਾਨ A to Z ਸਾਰੀ ਤਹਿਕੀਕਾਤ ਦੇ ਵਿੱਚ ਗੱਲ ਦੱਸ ਕੇ ਆਏ ਆ ਦੋਸਤ।
ਲੱਗਦਾ ਕਿ ਮਾਮਲੇ ਨੂੰ ਜਿਹੜਾ ਹੈ ਤੂਲ ਫੜਾਈ ਜਾ ਰਹੀ ਹੈ।
ਸੌ ਪਰਸੈਂਟ ਜਿੱਦਣ ਅਸੀਂ ਪੰਜਾਬ ਅਧਿਕਾਰ ਯਾਤਰਾ ਸ਼ੁਰੂ ਕਰਦੇ ਹਾਂ, ਉਸੇ ਦਿਨ ਔਰਤ ਸੀਪੀ ਦੇ ਕੰਪਲੇਂਟ ਦੇਣ ਜਾਂਦੀ ਹੈ।
ਇਹ ਡਾਈਵਰਟ ਜਿਹੜੀ ਅਟੈਂਸ਼ਨ ਹੈ, ਉਹਨੂੰ ਡਾਈਵਰਟ ਕਰਨ ਦਾ ਯਤਨ ਹੈ। ਜਿਹੜਾ ਪਿਆਰ ਲੋਕ ਇਨਸਾਫ ਪਾਰਟੀ ਲਈ, ਸਿਮਰਜੀਤ ਬੈਂਸ ਲਈ ਲੋਕਾਂ ਦੀਆਂ ਅਸੀਸਾਂ ਨੇ, ਉਹਨੂੰ ਘੱਟ ਕਰਨ ਦਾ ਨਿਗੂਣਾ ਜਿਹਾ ਹੋਸ਼ਾ ਯਤਨ ਹੈਗਾ ਇਹ।
ਫੜ ਲਓ।
ਸਬਸਕ੍ਰਾਈਬ ਕਰੋ B B C Punjab T V ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।